ਕਿ ਮੇਰੇ ਕੋਲ ਇੱਕ ਬੜੀ ਆਬਜੈਕਸ਼ਨੇਬਲ ਵੀਡੀਓ ਇੱਕ ਮਿਨਿਸਟਰ ਸਾਹਿਬ ਦੀ ਮੇਰੇ ਕੋਲ ਆਈ ਹੈ, ਜਿਹੜੀ ਮੈਂ ਕਿਸੇ ਹਾਲਾਤ 'ਚ ਵੀ ਜਨਤਕ ਨਹੀਂ ਕਰ ਸਕਦਾ ਸੀ।
ਇਹਨਾਂ ਦੇ ਕਹਿਣ ਨਾਲ ਥੋੜੀ ਚੱਲੂਗਾ। ਤੀਜੇ ਕੁ ਦਿਨ ਉੱਥੇ ਜਾ ਵੜਦੇ ਨੇ ਗਵਰਨਰ ਕੋਲੇ।
ਆਮ ਆਦਮੀ ਪਾਰਟੀ ਦੇ ਇੱਕ ਹੋਰ ਮੰਤਰੀ ਦੀ ਅਸ਼ਲੀਲ ਅਤੇ ਇਤਰਾਜ਼ਯੋਗ ਵੀਡੀਓ ਸਾਹਮਣੇ ਆਈ ਹੈ। ਜੀ ਹਾਂ, ਇਹ ਦਾਅਵਾ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੇ ਕੀਤਾ ਹੈ ਅਤੇ ਇਸ ਵੀਡੀਓ ਨੂੰ ਹੁਣ ਅਕਾਲੀ ਦਲ ਨੇ ਪੰਜਾਬ ਦੇ ਗਵਰਨਰ ਨੂੰ ਸੌਂਪਣ ਦਾ ਦਾਅਵਾ ਵੀ ਕੀਤਾ ਹੈ। ਸ਼੍ਰੋਮਣੀ ਅਕਾਲੀ ਦਲ ਦਾ ਵਫਦ ਪੰਜਾਬ ਰਾਜ ਭਵਨ ਪਹੁੰਚਿਆ, ਜਿੱਥੇ ਅਕਾਲੀ ਦਲ ਨੇ ਪੰਜਾਬ ਦੇ ਕੈਬਨਿਟ ਮੰਤਰੀ ਬਲਕਾਰ ਸਿੰਘ ਦੀ ਅਸ਼ਲੀਲ ਵੀਡੀਓ ਰਾਜਪਾਲ ਨੂੰ ਸੌਂਪੇ ਜਾਣ ਦੀ ਗੱਲ ਆਖੀ। ਮਜੀਠੀਆ ਮੁਤਾਬਕ ਉਹਨਾਂ ਨੇ 3 ਮਹੀਨਾ ਪਹਿਲਾਂ ਹੀ ਦੱਸਿਆ ਸੀ ਕਿ ਉਹਨਾਂ ਕੋਲ ਇੱਕ ਮੰਤਰੀ ਦੀ ਇਤਰਾਜ਼ਯੋਗ ਵੀਡੀਓ ਹੈ ਅਤੇ ਉਹਨਾਂ ਨੇ ਸੀਐਮ ਨੂੰ ਵੀ ਅਪੀਲ ਕੀਤੀ ਸੀ ਕਿ ਉਹ ਇਹ ਵੀਡੀਓ ਉਹਨਾਂ ਨੂੰ ਸੌਂਪਣਾ ਚਾਹੁੰਦੇ ਨੇ, ਜਿਸ ਲਈ ਉਹਨਾਂ ਨੇ ਸੀਐਮ ਦਫ਼ਤਰ ਫੋਨ ਵੀ ਕੀਤਾ, ਪਰ ਮੁੱਖ ਮੰਤਰੀ ਨੇ ਉਹਨਾਂ ਨਾਲ ਗੱਲ ਨਹੀਂ ਕੀਤੀ।
ਤੁਹਾਨੂੰ ਯਾਦ ਹੋਣਾ, ਅੱਜ ਤੋਂ 3 ਮਹੀਨੇ ਪਹਿਲਾਂ ਮੈਂ ਤੁਹਾਡੇ ਅੱਗੇ ਰੂਬਰੂ ਹੋਇਆ ਸਾਂ ਔਰ ਤੁਹਾਨੂੰ ਇਹ ਗੱਲ ਕਹੀ ਸੀ ਕਿ ਮੇਰੇ ਕੋਲ ਇੱਕ ਬੜੀ ਆਬਜੈਕਸ਼ਨੇਬਲ ਵੀਡੀਓ ਇੱਕ ਮਿਨਿਸਟਰ ਸਾਹਿਬ ਦੀ ਮੇਰੇ ਕੋਲ ਆਈ ਹੈ, ਜਿਹੜੀ ਮੈਂ ਕਿਸੇ ਹਾਲਾਤ 'ਚ ਵੀ ਜਨਤਕ ਨਹੀਂ ਕਰ ਸਕਦਾ ਸੀ। ਕਈ ਪ੍ਰੈਸ ਵਾਲੇ ਵੀਰਾਂ ਨੇ ਉਸ ਦਿਨ ਵੀ ਮੈਨੂੰ ਕਿਹਾ ਕਿ ਸਾਨੂੰ ਵੀਡੀਓ ਦੇ ਦਿਓ। ਮੈਂ ਵੀ ਆਪਦੀ ਜ਼ਿੰਮੇਵਾਰੀ ਸਮਝਦਾ ਔਰ ਇਹ ਜਿਹੀ ਵੀਡੀਓ ਪਬਲਿਕ ਡੋਮੇਨ 'ਚ ਆਵੇ, ਇਹ ਮੈਂ ਠੀਕ ਨਹੀਂ ਸਮਝਦਾ। ਔਰ ਇਸੇ ਲਈ ਤੁਹਾਨੂੰ ਯਾਦ ਹੋਊਗਾ ਕਿ ਤੁਹਾਡੇ ਸਾਹਮਣੇ ਲਾਈਵ ਪ੍ਰੋਗਰਾਮ 'ਚੋਂ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਅਪੀਲ ਵੀ ਕੀਤੀ, ਭਗਵੰਤ ਮਾਨ ਨੂੰ, ਕਿ ਮੈਂ ਇਹ ਆਬਜੈਕਸ਼ਨੇਬਲ ਵੀਡੀਓ ਜੋ ਮੇਰੇ ਕੋਲ ਆਈ ਹੈ, ਮੈਂ ਤੁਹਾਨੂੰ ਦੇਣਾ ਚਾਹੁੰਦਾ। ਮੈਂ ਚੀਫ ਮਿਨਿਸਟਰ ਦੇ ਘਰ ਫੋਨ ਵੀ ਕੀਤਾ, 2741322 ਮੈਨੂੰ ਜੋ ਨੰਬਰ ਯਾਦ ਆਉਂਦਾ ਐਗਜ਼ੈਕਟਲੀ। ਜਿਹਨੇ ਫੋਨ ਚੁੱਕਿਆ, ਉਸ ਆਪਰੇਟਰ ਨੇ ਮੈਨੂੰ ਕਿਹਾ ਕਿ ਤੁਸੀਂ ਲਾਈਵ ਸੁਣਿਆ ਕਿ ਸੀਐਮ ਸਾਹਿਬ ਅੰਦਰ ਹੈ, ਅਸੀਂ ਗੱਲ ਕਰਾਉਂਦੇ ਹਾਂ। ਮਗਰ ਜਦ ਸੀਐਮ ਸਾਹਿਬ ਨੂੰ ਪੁੱਛਿਆ ਗਿਆ ਕਿ ਫੋਨ ਆਇਆ, ਅਖੀਰ 'ਚ ਉਹਨਾਂ ਨੇ ਜਵਾਬ ਦੇ ਦਿੱਤਾ ਕਿ ਨਹੀਂ, ਮੈਂ ਗੱਲ ਨਹੀਂ ਕਰਨਾ ਚਾਹੁੰਦਾ। ਆਪਰੇਟਰ ਮੈਨੂੰ ਕਹਿੰਦਾ ਸੀਐਮ ਸਾਹਿਬ ਹੈ ਨਹੀਂ। ਹੁਣ ਤੁਸੀਂ ਇਹ ਗੱਲ ਮੰਨ ਸਕਦੇ ਹੋ ਕਿ ਆਪਰੇਟਰ ਨੂੰ ਨਾ ਪਤਾ ਹੋਵੇ ਕਿ ਸੀਐਮ ਅੰਦਰ ਹੈ ਘਰ ਦੇ ਕਿ ਸੀਐਮ ਬਾਹਰ ਹੈ? ਆਪਰੇਟਰ ਨੂੰ ਪਤਾ ਸੀ, ਮਗਰ ਆਪਰੇਟਰ 'ਚ ਇੰਨੀ ਹਿੰਮਤ ਨਹੀਂ ਕਿ ਉਹ ਗੱਲ ਕਰਾ ਦਿੰਦਾ। ਮੇਰਾ ਮਕਸਦ ਕੀ ਸੀ? ਦੇਖੋ, ਕਿਸੇ ਦੀ ਬਦਨਾਮੀ ਕਰਨਾ ਮੇਰਾ ਕੰਮ ਨਹੀਂ। I do not want to embarrass anyone. ਹਾਂ, ਮਗਰ ਮੇਰੀ ਵੀ ਐਜ਼ ਅ ਨਾਗਰਿਕ ਜ਼ਿੰਮੇਵਾਰੀ ਬਣਦੀ ਹੈ, ਜੇ ਮੇਰੇ ਧਿਆਨ 'ਚ ਕੋਈ ਗੱਲ ਆਈ ਹੈ, ਮੈਂ ਸੀਐਮ ਸਾਹਿਬ ਦੇ ਧਿਆਨ 'ਚ ਲਿਆਵਾਂ, ਕਿਉਂਕਿ ਉਹਨਾਂ ਦੇ ਵੀ ਜਿਸ ਮਿਨਿਸਟਰ ਤੇ ਇਲਜ਼ਾਮ ਲੱਗੇ, ਉਹਦੇ ਵੀ ਗਾਂਹ ਪਰਿਵਾਰ ਨੇ। ਮੈਂ ਉਹਨਾਂ ਦੇ ਬੱਚਿਆਂ ਨੂੰ, ਬੇਟੀਆਂ ਨੂੰ, ਕਿਸੇ ਨੂੰ ਐਮਬੈਰਸ ਨਹੀਂ ਕਰਨਾ ਚਾਹੁੰਦਾ, ਪਰਿਵਾਰ ਨੂੰ। ਔਰ ਮੈਂ ਚਾਹੁੰਦਾ ਸੀ ਕਿ ਸੀਐਮ ਸਾਹਿਬ ਇਸ ਵੀਡੀਓ ਨੂੰ, ਆਬਜੈਕਸ਼ਨੇਬਲ ਵੀਡੀਓ ਨੂੰ ਵੇਖਦਿਆਂ ਹੋਇਆ ਇਸ ਮਿਨਿਸਟਰ ਨੂੰ ਡਿਸਮਿਸ ਕਰਨ, ਉਸ ਪੀੜਤਾ ਦੀ ਗੱਲ ਸੁਣਨ ਔਰ ਕਾਰਵਾਈ ਕਰਨ। ਮਗਰ ਅਖੀਰ 'ਚ ਹੋਇਆ ਕੀ ਕਿ ਚੀਫ ਮਿਨਿਸਟਰ ਸਾਹਿਬ ਆਪ ਇਸ ਮੰਤਰੀ ਨਾਲ ਰਲ ਗਏ ਇੱਕ ਤਰੀਕੇ ਦੇ।
ਅਕਾਲੀ ਦਲ ਨੇ ਹੁਣ ਰਾਜਪਾਲ ਨੂੰ ਮੰਗ ਪੱਤਰ ਸੌਂਪ ਕੇ ਕੈਬਨਿਟ ਮੰਤਰੀ ਬਲਕਾਰ ਸਿੰਘ ਨੂੰ ਬਰਖਾਸਤ ਕਰਨ ਸਣੇ ਉਹਨਾਂ ਖਿਲਾਫ ਨਿਰਪੱਖ ਜਾਂਚ ਕਰਵਾਉਣ ਦੀ ਅਪੀਲ ਕੀਤੀ। ਮਜੀਠੀਆ ਨੇ ਇਲਜ਼ਾਮ ਲਾਇਆ ਕਿ ਪੰਜਾਬ ਸਰਕਾਰ ਮਾਮਲੇ ਦੀ ਜਾਂਚ ਨੂੰ ਪ੍ਰਭਾਵਿਤ ਕਰ ਸਕਦੀ ਹੈ, ਜਿਸ ਕਾਰਨ ਪੰਜਾਬ ਸਰਕਾਰ ਨੂੰ ਇਸ ਮਾਮਲੇ ਦੀ ਜਾਂਚ ਸੌਂਪਣ ਦੀ ਬਜਾਏ ਕਿਸੇ ਬਾਹਰੀ ਏਜੰਸੀ ਤੋਂ ਇਸ ਦੀ ਜਾਂਚ ਕਰਵਾਈ ਜਾਵੇ।
ਅਸੀਂ ਅੱਜ ਗਵਰਨਰ ਸਾਹਿਬ ਨੂੰ ਇਹ ਰਿਕੁਐਸਟ ਦੇ ਕੇ ਆਏ ਹਾਂ ਕਿ ਪਲੀਜ਼ ਟੇਕ ਐਕਸ਼ਨ। ਇਹ ਸਾਡੇ ਦੇਸ਼ ਦੀ ਬਦਨਾਮੀ ਕੱਲੇ ਸੂਬੇ ਦੇ ਵਿੱਚ ਨਹੀਂ, ਸੂਬੇ ਦੇ ਇਹ ਕਾਰਗੁਜ਼ਾਰੀ, ਇਹਨਾਂ ਦੇ ਮੰਤਰੀਆਂ ਦੀ ਕਾਰਗੁਜ਼ਾਰੀ ਨਾਲ ਨਹੀਂ ਹੋ ਰਹੀ ਹੈ, ਜਾ ਕੇ ਹੁਣ ਕੈਨੇਡੀਅਨ ਸੋਇਲ, ਫੋਰਨ ਸੋਇਲ 'ਚ ਵੀ ਇੱਕ ਬੜਾ ਗਲਤ ਮੈਸੇਜ ਪੰਜਾਬ ਦਾ, ਪੰਜਾਬ ਦੇ ਵੈਲਿਊ ਸਿਸਟਮ ਦਾ, ਇਹ ਬੜਾ ਗਲਤ ਮੈਸੇਜ ਬਾਹਰ ਦੀ ਦੇਸ਼ ਦੁਨੀਆ 'ਚ ਵੀ ਮੈਸੇਜ ਭੇਜ ਰਹੀ ਹੈ। ਇਸ ਲਈ ਇਹਨਾਂ ਦੀ ਐਕਸਪਲੇਨੇਸ਼ਨ ਕਾਲ ਹੋਵੇ, ਇੰਡੀਪੈਂਡੈਂਟ ਇਨਕੁਆਇਰੀ, ਕਿਉਂਕਿ ਜਿਹੜਾ ਅਫਸਰ ਦੀ ਮੈਂ, ਜਿਹੜੇ ਮੰਤਰੀ ਦੀ ਗੱਲ ਕੀਤੀ ਹੈ ਬਲਕਾਰ ਸਿੰਘ ਦੀ, ਉਹਨੇ ਆਪਦੇ ਮੁੰਡੇ ਨੂੰ ਨੌਕਰੀ ਦਿਵਾਉਣ ਲਈ ਵੀ ਕਿਵੇਂ ਕੋਟੇ 'ਚ ਆਪਦੇ ਆਪ ਨੂੰ ਡਿਸੇਬਲ ਐਲਾਨਤਾ ਸੀ ਔਰ ਹਾਈ ਕੋਰਟ 'ਚ ਅਖੀਰ 'ਚੋਂ ਕੇਸ ਇਹਨਾਂ ਨੂੰ ਵਿਡਰਾਅ ਕਰਨਾ ਪਿਆ ਜਦ ਰੌਲਾ ਪਿਆ, ਔਰ ਉਹਨਾਂ ਬੱਚਿਆਂ ਨੂੰ, ਇੰਸਪੈਕਟਰਾਂ ਨੂੰ ਨੌਕਰੀ ਮਿਲੀ। ਇਹ ਆਪ ਦੀ ਪੋਜੀਸ਼ਨ ਮਿਸਯੂਜ਼ ਕਰਦਾ ਰਿਹਾ। ਇਸ ਲਈ ਪੰਜਾਬ ਪੁਲਿਸ ਨੇ ਸਹੀ ਇਨਕੁਆਇਰੀ ਨਹੀਂ ਕਰਨੀ because he is an ex cop. ਨਾ ਸਰਕਾਰ ਨੇ ਕਰਾਉਣੀ ਹੈ, ਤੁਸੀਂ ਜਾਂ ਚੰਡੀਗੜ੍ਹ ਤੋਂ ਕਰਾ ਲਓ ਤੇ ਜਾਂ ਇਹਨੂੰ ਸੈਂਟਰਲ ਕਿਸੇ ਏਜੰਸੀ ਤੋਂ ਕਰਾਓ। ਹਾਂ, ਤੁਸੀਂ ਸੀਐਮ ਸਾਹਿਬ ਨੂੰ ਭੇਜੋਗੇ, ਇੱਕ ਉਪਚਾਰਿਕ ਤੌਰ ਤੇ ਭੇਜ ਦਿਓ, ਮਗਰ ਅਸੀਂ ਉਹਦੇ ਨਾਲ ਸਹਿਮਤ ਨਹੀਂ, ਕਿਉਂਕਿ ਉੱਥੇ ਤੱਕ ਕਵਰ ਅਪ ਆਪਰੇਸ਼ਨ ਲਾਂਚ ਹੋਊਗਾ, ਮੰਤਰੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਵਿਕਟਮਸ ਨੂੰ ਇਨਸਾਫ ਨਹੀਂ ਮਿਲੂਗਾ। ਮਗਰ ਮੈਂ ਉਹਨਾਂ ਵਿਕਟਮਸ ਨੂੰ ਵਿਸ਼ਵਾਸ ਦਿਵਾਉਣਾ, ਸਰਕਾਰਾਂ ਬਦਲਦੀਆਂ ਨੇ ਔਰ ਬਦਲਣਗੀਆਂ, ਫਿਰ ਜਿਹੜੇ ਅਫਸਰ ਇਹ ਜਿਹੀ ਕਲੀਨ ਚਿੱਟ ਦਿੰਦੇ ਆ ਜਾਂ ਜਿਹੜੇ ਲੋਕ ਇਨਵੋਲਵ ਹੋ ਕੇ ਇਸ ਨੂੰ ਕਵਰ ਅਪ ਕਰਦੇ ਆ, they will be answerable in public domain. Nobody is above law. ਔਰ ਇਹ ਮੰਗ ਲੈ ਕੇ ਆਏ ਆ ਇੰਡੀਪੈਂਡੈਂਟ ਇਨਕੁਆਇਰੀ ਐਂਡ ਇਹਨਾਂ ਨੂੰ 26 ਜਨਵਰੀ ਨੂੰ ਇਹਨਾਂ ਨੂੰ ਝੰਡਾ ਲਹਿਰਾਉਣ ਦੀ ਆਗਿਆ ਨਾ ਦਿੱਤੀ ਜਾਵੇ ਐਂਡ ਇਹਨਾਂ ਨੂੰ ਕੈਬਨਿਟ ਚੋਂ ਡਿਸਮਿਸ ਕਰਕੇ ਐਕਸ਼ਨ ਲਿਆ ਜਾਵੇ।
ਇਸ ਦੌਰਾਨ ਜਦੋਂ ਅਕਾਲੀ ਦਲ ਦੇ ਇਲਜ਼ਾਮਾਂ ਸੰਬੰਧੀ ਮੁੱਖ ਮੰਤਰੀ ਭਗਵੰਤ ਮਾਨ ਤੋਂ ਸਵਾਲ ਕੀਤਾ ਗਿਆ ਤਾਂ ਉਹ ਅਕਾਲੀ ਦਲ ਤੇ ਤੰਜ ਕੱਸਦੇ ਨਜ਼ਰ ਆਏ।
ਕੌਣ ਕੌਣ ਮਿਲੇ ਸੀਗੇ ਜੀ? ਉਹ ਕੌਣ ਹੈ ਜੀ? ਐਮਐਲਏ ਹੈ? ਐਮਐਲਏ ਹੈ ਜਾਂ ਅਕਾਲੀ ਦਲ ਦਾ ਕੋਈ ਅਹੁਦੇਦਾਰ ਰੱਖੀ ਹੈ ਜੀ? ਹੋਰ ਕੌਣ ਹੈ ਜੀ? ਤੀਜੀ ਵਾਰ ਆ ਰਹੇ ਨੇ ਨਾ। ਕਮਾਲ ਹੈ, ਤੁਸੀਂ ਐਡੀ ਵਧੀਆ ਪ੍ਰੈਸ ਕਾਨਫਰੰਸ ਚੱਲ ਰਹੀ ਹੈ ਪੰਜਾਬ ਦੇ ਲੋਕਾਂ ਦੀ ਸਫਲਤਾ ਦੀ, ਤੁਸੀਂ ਫੇਲ ਬੰਦਿਆਂ ਦੇ ਨਾਂ ਲਈ ਜਾਂਦੇ ਹੋ। ਇਹਨਾਂ ਦੇ ਕਹਿਣ ਨਾਲ ਥੋੜੀ ਚੱਲੂਗਾ, ਤੀਜੇ ਕੁ ਦਿਨ ਉੱਥੇ ਜਾ ਵੜਦੇ ਨੇ ਗਵਰਨਰ ਕੋਲੇ।
ਤਾਂ ਆਮ ਆਦਮੀ ਪਾਰਟੀ ਅਤੇ ਉਹਨਾਂ ਦੇ ਮੰਤਰੀ ਮੁੜ ਤੋਂ ਅਕਾਲੀ ਦਲ ਦੇ ਨਿਸ਼ਾਨੇ ਤੇ ਆ ਗਏ ਨੇ, ਜਿਸ ਖਿਲਾਫ ਮਾਮਲਾ ਮੁੜ ਤੋਂ ਰਾਜਪਾਲ ਕੋਲ ਪਹੁੰਚ ਗਿਆ ਹੈ। ਪਰ ਮੁੱਖ ਮੰਤਰੀ ਨੇ ਅਕਾਲੀ ਦਲ ਅਤੇ ਉਹਨਾਂ ਦੀਆਂ ਸ਼ਿਕਾਇਤਾਂ ਨੂੰ ਤਵੱਜੋ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਅਜਿਹੇ 'ਚ ਮਾਮਲਾ ਆਉਂਦੇ ਦਿਨਾਂ ਅੰਦਰ ਪੰਜਾਬ ਦੀ ਠੰਡ ਵਾਂਗੂ ਹੋਰ ਵੀ ਜ਼ੋਰ ਫੜ ਸਕਦਾ ਹੈ। Bureau report, Central Punjab TV.